ਅਠਾਰਾਂ ਸੌ ਚਾਲੀ ਦਿੱਤੇ ਨੇ, ਉਹਦਾ ਦਿੱਲੀ ਦੀ ਸਰਕਾਰ ਨੇ ਬੋਨਸ ਦਿੱਤਾ। ਆਹ ਫਿਰਦੇ ਆ ਇੱਥੇ ਘਾਟੇ ਖਾਂਦੇ। ਤਾਂ ਹੁਣ ਆਪਾਂ ਆਪਾਂ ਚਲੋ ਪਿੰਡਾਂ ਵਾਲੇ ਆਪਣੇ ਇੱਥੇ ਹੁਣ ਫਸਲ ਨੂੰ ਕੋਈ ਸੁੰਡੀ ਲੱਗ ਗਈ, ਕੋਈ ਕੀੜਾ ਲੱਗ ਗਿਆ, ਆਪਾਂ ਨੂੰ ਕੋਈ ਦੱਸਣਾ ਹੁੰਦਾ ਸਰਕਾਰ ਵੱਲੋਂ ਕਿ ਕਿਹੜੀ ਸਪਰੇਅ ਕਰਨੀ ਹੈ ਜਾਂ ਕਿੰਨੀ ਕਿੰਨੀ ਕੁ ਕਰਨੀ ਹੈ ਮਕਦਾਰ 'ਚ? ਕੋਈ ਨਹੀਂ ਦੱਸਦਾ ਨਾ। ਆਪਾਂ ਕਿਵੇਂ ਕਰਦੇ ਹਾਂ ਫਿਰ? ਆਪਾਂ ਕਰਦੇ ਹਾਂ ਇੱਕ ਦੂਜੇ ਨੂੰ ਪੁੱਛ ਕੇ, ਭੋਲੇ ਯਾਰ ਉਹ ਪੀਲੇ ਜਿਹੇ ਖੰਭਾਂ ਵਾਲੀ ਲੱਗ ਗਈ ਓਏ, ਪੱਤੇ ਖਾਈ ਜਾਂਦੀ। ਕਹਿੰਦਾ ਹਾਂ ਯਾਰ ਸਾਡੇ ਵੀ ਖਾਈ ਜਾਂਦੀ ਹੈ। ਤੂੰ ਕਹਿੰਦਾ ਸਪਰੇਅ ਕਰੀ ਜਾਂਦਾ ਵੀ ਕਿਹੜੀ ਹੈ? ਪਤਾ ਨਹੀਂ ਬੜੀ ਬਈ ਲਾਲ ਜਿਹੀ ਢੱਕਣ ਵਾਲੀ, ਚੱਕ ਦੂੰ ਸਾਰਾ ਪਿੰਡ ਲਾਲ ਜਿਹੀ ਢੱਕਣ ਵਾਲੀ। ਕੋਈ ਪੁੱਛਦਾ ਨਹੀਂ, ਕੋਈ ਦੱਸਦਾ ਨਹੀਂ ਵੀ ਲਾਲ ਜਿਹੀ ਢੱਕਣ ਵਾਲੀ ਹੈਗੀ ਕਾਮਯਾਬ ਜਾਂ ਨਾ। ਆਪਾਂ ਕੀ ਕਰਨਾ? ਗਰਾਰੀ ਦਾ ਦੰਦਾ ਅੜ ਲੈਣ ਬਸ, ਅੜੂਗਾ ਹੁਣ, ਠੀਕ ਹੈ ਨਾ? ਸੈਂਟਰ ਚੜ ਗਿਆ ਤਾਂ ਸੈਂਟਰ ਚੜ ਅੜਾ ਲਾਂਗੇ, punjab ਚੜ ਗਿਆ ਤਾਂ ਬਾਈ ਚੜਾ ਲਾਂਗੇ। ਮੈਨੀਫੈਸਟੋ ਲਿਖਿਆ ਪਿਆ, ਤਿਆਰੀਆਂ ਕੀਤੀਆਂ ਪਈਆਂ। ਹਰੇਕ ਪਿੰਡ ਨੂੰ ਘੱਟੋ ਘੱਟ ਦੋ ਤੇ ਵੱਡਾ ਪਿੰਡ ਹੈ ਤਾਂ ਘੱਟੋ ਘੱਟ ਚਾਰ ਐਮਐਸਸੀ ਐਗਰੀਕਲਚਰ ਤੇ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਕੀਤੀ ਮੁੰਡੇ ਕੁੜੀਆਂ ਨੂੰ ਹਰੇਕ ਪਿੰਡ ਨੂੰ ਦੋ ਦੋ ਖੇਤਾਂ ਦੇ ਮਾਸਟਰ ਦੇਵਾਂਗੇ। ਉਹ ਰੋਜ਼ ਆਇਆ ਕਰਨਗੇ, ਕੋਆਪਰੇਟਿਵ ਸੁਸਾਇਟੀ ਜਿਹੜਾ ਦਫ਼ਤਰ ਹੋਊਗਾ। ਕੋਈ ਸੁੰਡੀ ਲੱਗੀ, ਉਹ ਸੁੰਡੀ ਨੂੰ ਚੱਕ ਕੇ ਯੂਨੀਵਰਸਿਟੀ ਭੇਜਣਗੇ, ਯੂਨੀਵਰਸਿਟੀ ਤੁਹਾਨੂੰ ਦੱਸੂਗੀ ਵੀ ਕਿਹੜੀ ਸਪਰੇਅ ਕਰਨੀ ਹੈ। ਸਪਰੇਅ ਤੁਹਾਨੂੰ ਪਿੰਡੋਂ ਹੀ ਸੁਸਾਇਟੀ ਚੋਂ ਮਿਲੂਗੀ, ਕੋਈ ਪੈਸਾ ਨਹੀਂ ਲੱਗਣਾ, ਦਾ ਲਿਖ ਲੈਣਗੇ। ਤੇਲ ਵੀ ਤੁਹਾਨੂੰ ਆਈ ਮਿਲੂਗਾ ਸੁਸਾਇਟੀ ਤੋਂ, ਰੇਹ ਵੀ ਤੁਹਾਨੂੰ ਆਈ ਮਿਲੂਗੀ, ਥੋੜਾ ਨਗਦ ਪੈਸਾ ਨਹੀਂ ਲੱਗੂਗਾ। ਜਦੋਂ ਜਦੋਂ ਫਸਲ ਆ ਗਈ ਉਦੋਂ ਕਰ ਲਾਂਗੇ। ਹੁਣ ਆਪਾਂ ਕੀ ਕਰਦੇ ਹਾਂ? ਰੇਹ ਖਰੀਦਦੇ ਹਾਂ ਵਿਆਜੂ ਪੈਸੇ ਲੈ ਕੇ, ਤੇਲ ਖਰੀਦਦੇ ਹਾਂ ਵਿਆਜੂ ਪੈਸੇ ਲੈ ਕੇ, ਸਪਰੇਅ ਖਰੀਦਦੇ ਹਾਂ ਵਿਆਜੂ ਪੈਸੇ ਲੈ ਕੇ। ਜਦੋਂ ਆਪਣੀ ਫਸਲ ਆ ਜਾਂਦੀ ਹੈ, ਆਪਣੇ ਫਿਰ ਫਸਲ ਦੇ ਪੈਸੇ ਆਪਾਂ ਨੂੰ ਧੂਰੀ ਵਾਲੀ ਮਿਲ ਦੇ ਮੂਹਰੇ ਧਰਨਾ ਲਾ ਕੇ ਵੀ ਨਹੀਂ ਦਿੰਦੇ ਹੈਗੇ, ਉਹ ਉਧਰੋਂ ਵਿਆਜ ਚਲੀ ਜਾਂਦਾ, ਐ ਐ ਐ ਚੱਲ ਜਾਂਦਾ। ਅੱਛਾ ਇੱਕ ਹੋਰ ਹੈ, ਹੁਣ ਫਰਜ਼ ਕਰ ਲਓ ਕੋਈ ਬੇਮੌਸਮੀ ਬਰਸਾਤ ਗੜੇ ਪੈ, ਮੇਰੀ ਮੇਰਾ ਦਸ ਕਿੱਲੇ ਨਰਮਾ ਮਾਰਿਆ ਗਿਆ। ਚਲੋ ਮੇਰਾ ਤਾਂ ਮਾਰਿਆ ਗਿਆ ਨਰਮਾ, ਤੇ ਨਾਲ ਚਲੋ ਮੁਆਵਜ਼ਾ ਮੁਆਵਜ਼ਾ ਜਿਹੜਾ ਮਿਲਣਾ ਉਹ ਮਿਲ ਜੂ, ਤੇ ਨਾਲ ਉਹ ਵੀ ਤਾਂ ਮਾਰਿਆ ਗਿਆ ਨਾ ਦਿਹਾੜੀਦਾਰ, ਜਿਹਨੇ ਮੇਰਾ ਨਰਮਾ ਚੁੱਕ ਕੇ ਦਿਹਾੜੀ ਆਪਦੀ ਕਬੀਲਦਾਰੀ ਚਲਾਉਣੀ ਸੀ, ਉਹ ਕਿਸੇ ਖਾਤੇ 'ਚ ਨਹੀਂ ਆਉਂਦਾ ਜੀ। Aam aadmi party ਦਾ ਆਪਣਾ ਬਣਾਇਆ ਹੋਇਆ, ਜੇ ਇਸ ਤਰ੍ਹਾਂ ਦਾ ਰੱਬ ਨਾ ਕਰੇ ਹੋ ਗਿਆ ਤਾਂ ਫਸਲ ਦੇ ਨਾਲ ਨਾਲ ਦਿਹਾੜੀ ਦਾ ਮੁਆਵਜ਼ਾ ਵੀ ਦਿੱਤਾ ਜਾਊਗਾ, ਵੀ ਤੁਹਾਡਾ ਵੀ ਤਾਂ ਕੰਮ ਮਰ ਗਿਆ ਨਾ ਨਾਲ, ਗੜੇ ਉਹਨਾਂ ਦੀ ਫਸਲ ਤੇ ਪੈ ਗਏ ਤਾਂ ਉਹਨਾਂ ਦੀ ਦਿਹਾੜੀ ਤੇ ਵੀ ਪੈ ਗਈ ਨਾ। ਆ ਐ ਐ ਬਣਾਈਆਂ ਪਈਆਂ ਨੇ ਵਿਧੀਆਂ। ਹੁਣ ਇਹਨਾਂ ਨੂੰ ਕੰਮ ਕੌਣ ਦੇਊਗਾ? ਸਰਕਾਰ ਤਾਂ ਹਰ ਇੱਕ ਨੂੰ ਨੌਕਰੀ ਦੇ ਨਹੀਂ ਸਕਦੀ। ਫੈਕਟਰੀਆਂ ਲਿਆਓ ਇੱਥੇ, ਫੈਕਟਰੀਆਂ ਨਾਲ ਐਗਰੀਮੈਂਟ ਕਰੋ, ਭਾਈ ਸਾਡੇ ਪਿੰਡ ਦੀ ਜ਼ਮੀਨ ਲੈ ਲਾ, ਪਰ ਸਾਡੇ ਇੰਨੇ ਪਿੰਡਾਂ 'ਚ ਮੁੰਡੇ ਕੁੜੀਆਂ ਨੂੰ ਇੰਨਾ ਨੂੰ ਕੰਮ ਦੇਣਾ ਪਊਗਾ, ਡੋਮੀਸਾਈਲ ਜਿਹੜੇ ਇੱਥੋਂ ਦੇ ਹੋਣਗੇ। ਫੈਕਟਰੀਆਂ ਲੱਗ ਗਈਆਂ, ਉਹ ਬਾਹਰੋਂ ਲਿਆ ਲਿਆ ਬਿਹਾਰ ਚੋਂ, ਉਧਰੋਂ ਹੋਰ ਉੱਥੋਂ, ਚਲੋ ਠੀਕ ਆ, ਉਹ ਵੀ ਆਪਣੇ ਮੁਲਕ ਦੀ ਨੇ ਕਰ, ਪਰ ਘੱਟੋ ਘੱਟ ਇਹ ਤਾਂ ਹੋਵੇ ਨਾ ਜਿਹੜੇ ਲੋਕਲ ਬੰਦੇ ਬੇਰੁਜ਼ਗਾਰ ਫਿਰਦੇ ਨੇ ਉਹਨਾਂ ਨੂੰ ਕੰਮ ਦਿਓ ਵੀ। ਫੈਕਟਰੀਆਂ ਤੋਂ ਹਿੱਸਾ ਮੰਗਦੇ ਉਹ ਆਉਂਦੇ ਨਹੀਂ ਇੱਥੇ, ਉਹ ਕਿਤੇ ਹੋਰ ਵਗ ਜਾਂਦੇ।
ਹਾਂ, ਨਰੇਗਾ ਮਨਰੇਗਾ ਦੀ ਦਿਹਾੜੀ ਨਹੀਂ ਮਿਲੀ, ਕਿੰਨੇ ਦਿਨ ਕੰਮ ਚੱਲਦਾ ਉਹ?
ਖੜੀ ਹੋ ਖੜੀ ਗਈਆਂ ਆਪਾਂ ਫਰੀ।
ਹਾਂ ਹਾਂ,
ਸਾਡੇ ਤਾਂ ਚਲਾਇਆ ਹੀ ਨਹੀਂ ਭਾਈ।
ਸੌ ਦਿਨ ਦੀ ਗਾਰੰਟੀ ਹੈ ਬੇਬੇ, ਸੌ ਦਿਨ ਸਾਲ ਚ, ਯਾਨੀ ਕਿ ਲਾ ਲਓ ਵੀ ਚੌਵੀ ਹਜ਼ਾਰ ਰੁਪਇਆ, ਦੋ ਸੌ ਚਾਲੀ ਰੁਪਏ ਦਿਹਾੜੀ ਹੈ, ਚੌਵੀ ਹਜ਼ਾਰ ਰੁਪਏ ਦਾ ਸਾਲ ਦਾ ਬਣਦਾ ਹੀ ਬਣਦਾ।
ਦਿੰਦੇ ਨਹੀਂ ਜੀ, ਉਹ ਕਹਿੰਦਾ ਕੰਮ ਹੈ ਹੀ ਨਹੀਂ।
ਬਾਬਾ ਨਾ ਉਹ ਜਿੱਦਾਂ ਮਗਰ ਗੱਲਾਂ ਕਰਨੀਆਂ।
ਅੱਛਾ, ਡੂਢ ਡੂਢ ਸਾਲ ਪੈਸੇ ਨਹੀਂ ਮਿਲਦੇ। ਮੈਂ parliament 'ਚ ਆਵਾਜ਼ ਉਠਾਈ ਹੈ, ਉਹ ਕਰਾਂਗੇ ਵੀ ਨਰੇਗਾ ਦੇ ਪੈਸੇ ਉਸੇ ਦਿਨ ਹੱਥ ਨਹੀਂ ਮਿਲਣੇ, ਮਿਲ ਮਿਲਿਆ ਕਰਨਗੇ ਉਸੇ ਦਿਨ। ਤੇ ਉਹ ਉਹ ਨਰੇਗਾ ਥੋੜੀ ਧਾਰ ਕਰ ਸਕੂਗਾ, ਉਹ ਤਾਂ ਉੱਦਾਂ ਹੀ ਕਮਾਉਂਦਾ ਬਾਈ ਜੀ, ਉੱਦਾਂ ਹੀ ਖਾਂਦਾ ਉਹ। ਹਾਂ,
ਪਹਿਲੇ ਖਰਚ ਖਰਚ ਪਹਿਲੇ ਹੋਇਆ ਹੁੰਦਾ।
ਉਹ ਇਹ ਨਰੇਗਾ 'ਚ ਬਹੁਤ ਕੁਛ ਪਿਆ ਜੀ, ਬਹੁਤ ਕੁਛ ਪਿਆ। ਪਾਰਕ ਬਣਾ ਸਕਦੇ ਹੋ, school ਬਣਾ ਸਕਦੇ ਹੋ ਨਰੇਗਾ 'ਚੋਂ, ਜੋ ਮਰਜ਼ੀ ਬਣ, ਨਰੇਗਾ ਭਵਨ ਬਣਾਓ, ਉੱਥੇ ਆਪਦੇ ਵਿਆਹ ਸ਼ਾਦੀਆਂ ਕਰੋ। ਹੈਂ, ਕਿੱਥੇ ਮੈਰਿਜ ਪੈਲਸ ਵਾਲਾ ਖਰਚਾ ਨਹੀਂ ਚੱਕਿਆ ਜਾਂਦਾ, ਬੜਾ ਪੈਸਾ ਪਿਆ, ਕਰੋੜਾਂ ਰੁਪਇਆ ਨਰੇਗਾ 'ਚ। ਉਹ ਭੇਤ ਥੋੜ੍ਹਾ ਜਿਹਾ ਲੇਟ ਆਇਆ ਸਾਨੂੰ, ਕੋਈ ਹੌਲੀ ਹੌਲੀ ਕੰਮ ਸਿੱਖਦੇ ਹੁੰਦੇ ਨੇ, ਤਜਰਬਾ ਤਾਂ ਹੌਲੀ ਹੌਲੀ ਆਉਂਦਾ। ਤੇ ਨਰੇਗਾ ਹੁਣ ਹੁਣ ਕੀ ਕਰਦੇ ਨਰੇਗਾ 'ਚ? ਇੱਧਰਲੀ ਪੜੀਂ ਚੱਕ ਕੇ ਇੱਧਰ, ਛੇ ਮਹੀਨੇ ਬਾਅਦ ਇੱਧਰਲੀ ਪੜੀਂ ਚੱਕ ਕੇ ਇੱਧਰ, ਇਹ ਕਹਿੰਦੇ ਵਿਕਾਸ ਦਾ ਕੰਮ ਚੱਲ ਰਿਹਾ ਹੈਂ।
ਤੂੰ ਵੀ
ਹਾਂ ਹਾਂ, ਟੋਬਾ ਇੱਧਰ ਨੂੰ ਭਰ ਦੋ, ਉਹ ਅਗਲੀ ਵਾਰ ਉਹਦਾ ਇੱਧਰ ਨੂੰ ਭਰ ਦੋ।
ਆ ਸਹੀ ਗੱਲ ਹੈ।
ਉਹ ਤੁਹਾਡੇ ਨਾਲ ਖੜੇ ਆ, ਤੁਹਾਡੇ ਤੁਹਾਡੇ ਵਰਗੇ ਆ। ਲੈ ਹੁਣ ਪਰਮਿੰਦਰ ਢੀਂਡਸਾ ਖੜਾ ਹੋ ਗਿਆ, ਕਹਿੰਦਾ ਮੈਂ lok sabha. ਉਹ ਯਾਰ ਤੇਰਾ ਬਾਪੂ ਹੈਗਾ ਤਾਂ ਹੈਗਾ ਉੱਥੇ, ਜਿਹੜੀਆਂ ਗੱਲਾਂ ਤੂੰ ਕਹਿਣਾ ਚਾਹੁੰਦਾ ਉਹਨੂੰ ਕਹਿੰਦਾ ਵੀ ਐਂ ਬੋਲ ਪਈ। ਨਹੀਂ, ਮੈਂ ਹੈਗਾ ਤਾਂ ਹੈਗਾ lok sabha 'ਚ, lok sabha 'ਚ ਮੈਂ ਹੈਗਾ, ਉਧਰ ਉਹਦਾ ਬਾਪੂ ਹੈਗਾ, ਉਹਨੇ ਕੀ ਕਰਨਾ ਉੱਥੇ? ਉਹ ਇੱਥੇ ਵਿਧਾਨ ਸਭਾ 'ਚ ਹੈਗਾ। ਜੇ ਉਹ ਉੱਥੇ ਜਾਊਗਾ ਤਾਂ ਫਿਰ ਲਹਿਰਾ ਗਾਗਾ ਸੀਟ ਖਾਲੀ ਹੋਊਗੀ, ਫਿਰ ਦੇ ਵੋਟਾਂ ਪੈਣਗੀਆਂ ਲਹਿਰੇ ਦੀ। ਕਿਉਂ ਪੰਗਾ ਲੈਂਦੇ ਅੱਡ ਆਪਾਂ? ਉਹਨੂੰ ਕਹ ਤੂੰ ਰਹਿਣ ਦੇ ਯਾਰ, ਬਸ ਇੱਥੇ ਰਹਿ। ਪਿਓ ਪੁੱਤ ਦੀ ਲੜਾਈ ਕਰਾ ਕੇ ਰੱਖਤੀ ਨੇ sukhbir badal. ਉਹ ਬਥੇਰਾ ਵੱਡੇ ਢੀਂਡਸੇ ਨੇ ਸਮਝਾਇਆ, ਪਰਮਿੰਦਰ ਸਿੰਘ ਬੱਦਲਬਾਈ ਠੀਕ ਨਹੀਂ ਹੈਗੀ, ਗੜੇ ਪੈਣਗੇ ਐਤਕੀ, ਰਹਿਣ ਦੇ ਤੂੰ, ਮੈਂ ਤਾਂ ਆਪ ਲੜਦਾ, ਤੂੰ ਵੀ ਲੜੀ। ਉਹਨੇ ਪੰਪ ਭਰ ਭਰ ਕੇ badal ਦੇ ਮੰਦ ਬੁੱਧੀ ਬੱਚੇ ਨੇ, ਕਹਿੰਦਾ ਬੁੜਿਆਂ ਦੀ ਨਹੀਂ ਮੰਨੀ ਹੁੰਦੀ, ਮੈਂ ਕਿਹੜਾ ਉਹਦੇ ਬੁੜੀ ਦੀ ਮੰਨਦਾ, ਤੂੰ ਕਹਿੰਦਾ ਮੰਨੂ ਚੱਲ। ਉਹ ਲੜਾ ਦੇ ਪਿਓ ਪੁੱਤ। ਦਿੱਲੀ ਬੈਠੇ ਝੂਟੀ ਦਸਾਂ ਨਹੀਂ ਤਾਂ ਮੈਂ ਜਾਣਾ ਆ। ਕੇਵਲ ਢਿੱਲੋਂ ਆ ਗਿਆ, ਲੈ ਇਹ ਸਤਾਈ ਸਾਲ ਦੇ ਜਵਾਕ ਨੇ ਹਰਾਇਆ ਹੋਇਆ ਬਰਨਾਲੇ ਵਾਲੇ ਨੇ, aam aadmi party ਦਾ ਹੀ ਆ, ਹਾਂ ਵੀ ਤੇ ਲੈ ਦੱਸ ਫੇਰ ਲੜੂੰਗਾ ਮੈਂ। ਉਹਨੇ ਆਉਣ ਸਾਰੀ ਸੱਚ ਬੋਲਤਾ ਮਾਂ ਦੇ ਪੁੱਤ ਨੇ, ਦੇਖਿਆ ਟੀਵੀ ਤੇ, ਕਹਿੰਦਾ ਕਾਂਗਰਸ ਨੂੰ ਵੋਟਾਂ ਪਾ ਕੇ ਬੇਕਾਰ ਨਾ ਕਰੋ, ਕਹਿੰਦਾ ਖਤਮ ਕੰਮ। ਲੈ
ਉਹਨਾਂ ਸੱਚ ਹੀ ਗਿਆ ਜੀ।
ਨਹੀਂ ਸੱਚ ਵੀ ਮੰਨਿਓ ਵੀ ਸੱਚ ਹੀ ਉਹਦਾ। ਹਾਂ, ਹੁਣ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਹੈ, ਕਰਾਈ ਹੈ, ਸਾਰਿਆਂ ਨੂੰ ਪਤਾ, ਸਾਰੇ punjab ਨੂੰ ਕਿਹਨੇ ਕਰਾਈ ਹੈ। ਕੈਪਟਨ ਨੂੰ ਨਹੀਂ ਪਤਾ ਬਸ ਗੱਲ ਨਹੀਂ। ਉਹ ਕਹਿੰਦੇ ਜੀ ਜਾਂਚ ਕਰਾਵਾਂਗੇ, ਇੱਥੋਂ ਕਰਾਵਾਂ। ਸਿੱਧੀ ਜੀ ਗੱਲ ਹੈ ਯਾਰ, ਜਸਟਿਸ ਰਣਜੀਤ ਸਿੰਘ ਨੇ ਦੱਸਤਾ ਵੀ ਭਾਈ ਇਹ ਨੇ ਵਿੱਚ। ਉਹ ਹੁਣ ਜਿਹੜਾ ਜਾਂਚ ਕਰਾਉਂਦੇ ਨੇ ਅਫਸਰ ਬਦਲ ਲੈਂਦੇ ਨੇ ਆਪਦੇ ਹਿਸਾਬ ਨਾਲ।
ਕੋਈ ਨਹੀਂ, ਕੋਈ ਨਹੀਂ, ਗੁਰੂ ਸਜ਼ਾ ਦੇਊਗਾ ਆਪ। ਨਾ ਕਸੋ ਮਾਰਦਾ ਨਾ ਲੱਤ ਬਾਂਹ।
ਮਿਲਣ ਲੱਗ ਗਈ ਜੀ ਇਹਨਾਂ ਨੂੰ।
ਮਿਲਣ ਲੱਗ ਗਈ, ਮਿਲਣ ਲੱਗ। ਉਹਨਾਂ ਨੂੰ ਤਾਂ ਸਜ਼ਾ ਹੀ ਹੈ। ਅਕਾਲ ਤਖਤ ਸਾਹਿਬ ਤੇ ਕੀ ਮਜ਼ਾਕ ਉਡਾ ਕੇ ਆਏ ਨੇ ਉਹ sukhbir, ਕਿਸੇ ਦੀਆਂ ਚੱਪਲਾਂ ਤੇ ਪਾਲਿਸ਼ ਕਰਿਆ, ਇੱਕ ਦੇ ਚਿੱਟੇ ਬੂਟਾਂ ਤੇ ਕਾਲੇ ਕਾਲੀ ਪਾਲਿਸ਼ ਕਰਤੀ।
ਚਿੱਟੇ ਬੂਟਾਂ ਦੀ
ਉਹ ਮੁੰਡਾ ਗਾਲਾਂ ਕੱਢੀਆਂ ਨੇ, ਤੁਹਾਡਾ ਕੱਖ ਨਾ ਰਹੇ, ਮੇਰੇ ਬੂਟ ਖਰਾਬ ਕਰ ਗਏ। ਉਹ ਲੈ ਕੇ ਨਹੀਂ ਗਿਆ, ਬੂਟ ਹੀ ਛੱਡ ਗਿਆ ਉੱਥੇ। ਇਹ ਸਜ਼ਾ ਹੀ ਹੈ ਬਈ। ਲੈ ਹੁਣ ਆਪ ਖੜੇ ਹੋ ਗਏ ਅੱਜ sukhbir badal ਫਿਰੋਜ਼ਪੁਰ ਤੋਂ, ਉਹ ਬਠਿੰਡੇ ਲੈ, ਉਹ ਰਾਜਾ ਵੜਿੰਗ ਇੱਕ, ਉਹਨੇ ਵੀ ਬਿਆਨ ਦਿੱਤਾ ਆਪਣੇ ਹੱਕ 'ਚ ਸਾਰਿਆਂ ਦੇ। ਉਹ ਜਿਹੜਾ ਐਮਐਲਏ ਦੇ ਦਰਬਾਰੇ ਵਾਲਾ, ਉਹ ਕਹਿੰਦਾ ਮੈਂ ਮੈਨੂੰ ਕਹਿੰਦਾ ਕਾਂਗਰਸ ਨੂੰ ਵੋਟਾਂ ਪਾਓ, ਇਹੋ ਜਿਹੇ ਸ਼ਾਨਦਾਰ ਸ਼ਮਸ਼ਾਨ ਘਾਟ ਬਣਾ ਦਾਂਗੇ, ਉਹਨਾਂ ਨੂੰ ਦੇਖ ਕੇ ਤੁਹਾਡਾ ਆਪ ਮਰਨ ਨੂੰ ਜੀ ਕਰਿਆ ਕਰੂ। ਲੈ ਪਾ ਲਓ ਬੇਬੇ ਵੋਟਾਂ, ਤਾਂ ਉਹਦਾ ਫੁੱਲ ਚੁਗਦੇ ਫਿਰਦੇ ਆਪਣੇ।
ਉਹ ਹੀ ਹੈ, ਉਹ ਵੀ ਹਿੱਲਿਆ ਜੀ।
ਉਹ ਕੰਮ ਦੇ ਨੇ।
ਉਹ ਤਾਂ ਹਿੱਲਿਆ ਵੀ ਜੀ, ਉਹ ਤਾਂ ਤਾਂ ਹੀ ਤਾਂ ਇੱਕ ਪਾਸੇ ਨੇ ਜੀ। ਉਹ ਤਾਂ ਹਿੱਲਿਆ ਪਹਿਲੇ ਪੈਰ ਨਾਲ।
ਆਹੀ ਫਰਕ ਹੈ। ਕਾਂਗਰਸ ਵਾਲੇ ਕਹਿੰਦੇ ਨੇ ਸ਼ਮਸ਼ਾਨ ਘਾਟ ਬਣਾ ਦਾਂਗੇ, ਤੁਹਾਡਾ ਆਪ ਮਰਨ ਨੂੰ ਜੀ ਕਰਿਆ ਕਰੂ। ਅਸੀਂ ਕਹਿੰਦੇ ਆ ਇੰਨੇ ਸੋਹਣੇ school ਬਣਾ ਦਾਂਗੇ, ਤੁਹਾਡਾ ਦੁਬਾਰੇ ਪੜ੍ਹਨ ਨੂੰ ਜੀ ਕਰਿਆ। ਇੱਕ ਹੋਰ ਹਿੱਲਿਆ ਫਿਰਦਾ ਅੱਜ ਅਸੀਂ jasraj ਹੈ, ਉਹ ਲੋਕਾਂ ਕਹਿੰਦਾ ਜੁੱਤੀਆਂ ਨਾ ਖਾ ਲਿਓ, ਕਹਿੰਦਾ ਮੈਂ ਤੁਹਾਡੇ ਹੱਦ ਕਰਦੇ ਨੇ ਯਾਰ ਇਹ।
ਉਹ ਵੀ ਹਿੱਲਿਆ
ਵੋਟਾਂ ਪਾਉਣੀਆਂ ਪਾਇਓ, ਨਹੀਂ ਜੁੱਤੀਆਂ ਨਾਲ।
ਲੈ ਦੱਸ ਯਾਰ। ਅੱਛਾ ਫਿਰ ਖਵਾਜ ਆ ਗਿਆ, ਮੈਨੂੰ ਵੋਟਾਂ ਪਾਓਗੇ, ਮੈਂ ਸੰਗਰੂਰ ਦਾ ਜਮਾਈ ਆ। ਉਹ ਜੀਜੇ ਸਾਲਿਆਂ ਤੋਂ ਤਾਂ ਪਹਿਲਾਂ ਹੀ ਬਹੁਤ ਤੰਗ ਆ ਯਾਰ ਅਸੀਂ।
ਪਾਵਾ ਨਾਲ ਹੋਏ ਪਾਵਾ।
ਨਹੀਂ, ਉਹਦਾ
ਹੈਂ
ਪਾਵਾ ਪਾਵਾ ਪਾਵੇ।
ਸੱਚੀ ਪਾਵਾ ਮਾਰ ਸਕਦਾ ਜੀ ਉਹ।
ਕਿ ਉਹ
ਆ ਡਰਦੇ ਨੇ।
ਕੋਈ ਬੋਲੀ ਕਭੀ ਇਹ ਕਾਲੇ ਨੇ ਬਲ ਬਹੁਤ ਗਈ ਉਹਦੇ।
ਹੈ ਉਹ ਮੈਨੂੰ ਹੀ ਗਾਲਾਂ ਕੱਢੀ ਜਾਂਦਾ ਯਾਰ, ਅੱਧੇ ਘੰਟੇ ਦੇ ਬਾਅਦ ਅਠਾਈ ਮੇਰੇ ਅਠਾਈ ਮਿੰਟ ਮੇਰੇ ਤੇ ਲਾਉਂਦਾ। ਪੁਰਾਣੀ ਕ੍ਰਾਂਤੀ ਖਤਮ ਕਰਤੀ। ਕਿਹੜੀ ਕ੍ਰਾਂਤੀ ਖਤਮ? ਉਹ ਮੈਂ ਤਾਂ ਮਰਨ ਵਾਲਾ ਹੋ ਗਿਆ ਸੀ ਯਾਰ, ਤਿੰਨ ਸੌ ਰੈਲੀਆਂ ਕੀਤੀਆਂ ਮੈਂ, ਉਹ ਜਿਵੇਂ sukhbir badal ਦੇ ਪੁੱਤ ਲੜਿਆ ਮੈਂ, ਕ੍ਰਾਂਤੀ ਖਤਮ ਕਰਨ ਵਾਸਤੇ ਲੜਿਆ ਸੀ ਮੈਂ। ਹੱਦ ਕਰਦੇ ਨੇ ਯਾਰ ਇਹ। ਅੱਛਾ ਇੱਥੇ ਕੀ ਹੈ ਤੇਰੇ ਤੋਂ ਕੋਈ ਪਹਿਲਾਂ ਕਦੇ ਆਇਆ ਹਾਂ ਮੈਂ? ਉਹ ਜਵਾਕ ਚੱਕ ਲੈਂਦਾ ਲੋਕਾਂ ਦੇ, ਉਹਨਾਂ ਕਿਤੇ ਬੱਚਾ ਚੋਰ ਕਰੋਰ ਨਾ ਮਿਲਿਆ ਹੋਵੇ, ਉਹ ਜਵਾਕ ਬਚਾਓ, ਉਹ ਜਵਾਕ ਬਚਾਓ, ਤਾਂ ਨਿਸ਼ਾਨੀਆਂ ਨਾਲ ਫਿਰਦਾ ਜਵਾਕਾਂ ਤੇ ਉਹ।
ਆਂਦਾ ਲੈ ਵੀ ਕਹਿੰਦੇ ਸਾਨੂੰ ਵੋਟ ਪਾਉਂਦੇ ਕਹਿੰਦਾ ਸੀ ਬੁੜਾ ਬੁੜਾ ਕਹਿੰਦਾ ਵੋਟ ਨਹੀਂ ਪਾਉਂਦੇ ਕਹਿੰਦਾ ਸੀ।
ਹੈਂ? ਹਾਂ, ਉਹ ਕਿਉਂ ਪਾਉਣਗੇ? ਆ ਇੱਕ ਹੁਣ ਫੋਟੋ ਪੋਸਟ ਜੀ ਪਾਈ ਉਹਨੇ, ਉਹ 'ਚ ਤਿੰਨ ਤਾਂ ਸੁੱਤੇ ਪਏ ਨੇ ਮੰਡੀ 'ਚ ਨਾ ਛੱਡੇ 'ਚ, ਦੋ ਦੇ ਮੂੰਹ ਉੱਧਰ ਨੂੰ ਨੇ, ਆਪ ਇਕੱਲੇ ਹੀ ਬੋਲੀ ਜਾਂਦਾ ਉਹ ਕਹਿੰਦਾ।
ਉਹਦਾ ਨਹੀਂ ਯਾਰ।
ਉਹਦਾ ਕੋਈ ਨਹੀਂ ਬਣਦਾ। ਨੰਗਲ ਆਪਣੇ ਉਤਰੇ ਨਹੀਂ ਗੱਡੀ ਉਹ ਕਹਿੰਦਾ ਗਰਮੀ ਲੱਗਦੀ ਹੈ।
ਹਾਂ।
ਨੰਗਲ ਉਤਰੇ ਨਹੀਂ ਗੱਡੀ।
ਉਹਨੂੰ ਇੰਨਾ ਮਾਣ ਦਿੱਤਾ ਸੀ ਪਾਰਟੀ ਨੇ ਉਦੋਂ ਪਬਲਿਕ ਇੰਨਾ
ਉਹ ਜੋ
ਹੋਰ ਜੀ ਗਾਲਾਂ ਕੱਢਣ ਲੱਗ ਜਾਂਦੇ ਪਾਰਟੀ ਨੂੰ, ਉਸੇ ਪਾਰਟੀ ਨੂੰ। ਗੱਲ ਹੀ ਬਾਤ ਨਹੀਂ ਪਾਰਟੀਆਂ।
ਦੇਖੋ, ਇੱਕ ਜੈਕਾਰਾ ਆਪਾਂ ਬੁਲਾਉਣਾ ਸਾਰਿਆਂ ਨੇ।
ਪਾਰਟੀਆਂ ਨੇ ਨੌ ਕੀਤਾ ਜੀ।
ਹਾਂਜੀ,
mann ਸਾਹਿਬ ਨੇ ਜਿਹੜਾ ਵਿਧਾਨ ਸਭਾ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦਾ ਸੋਗ ਸਭਾ ਰੱਖੀ ਸੀ ਨਾ, ਉਹ ਆਪਾਂ ਪੰਥਕ ਜਿੰਨੀਆਂ ਵੀ ਆਪਣੀਆਂ ਆਪਾਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਨੂੰ ਪਾਤੀਆਂ, ਕਾਂਗਰਸ ਨੂੰ ਪਾਤੀਆਂ, ਉਹਨਾਂ ਨੂੰ ਯਾਦ ਨਹੀਂ ਆਏ ਛੋਟੇ ਸਾਹਿਬਜ਼ਾਦੇ। ਇਹਨਾਂ ਨੇ lok sabha ਤੇ ਜਾ ਕੇ ਉਹ ਸੋਗ ਸਭਾ
lok sabha 'ਚ।
ਅੰਦਰ ਠਾਇਆ ਕਰੋ।
ਰਖਾਈ ਆ, ਉਹਦੇ ਤੇ ਇੱਕ ਜੈਕਾਰਾ ਛੱਡ ਦਿਓ, ਬੋਲੇ ਸੋ ਨਿਹਾਲ।
ਉਹਨਾਂ ਨੂੰ ਦੱਸੋ ਜਿਹਨੂੰ ਜਾਣਕਾਰੀ
ਉਹ ਹੁਣ ਉਹ ਰਿਕਾਰਡ ਤੇ ਚਲਾ ਗਿਆ, ਠੀਕ ਹੈ। ਰਿਕਾਰਡ ਤੇ ਚਲਾ ਗਿਆ ਦਾ ਮਤਲਬ ਹੁਣ ਸਾਰੀ ਦੁਨੀਆ, ਰਹਿੰਦੀ ਦੁਨੀਆ ਤੱਕ ਅਰਜੀ ਦੇਣ ਦੀ ਲੋੜ ਨਹੀਂ। ਸਤਾਈ ਦਸੰਬਰ ਨੂੰ ਆਪੀ ਹਰੇਕ ਸਤਾਈ ਦਸੰਬਰ ਨੂੰ ਜਦੋਂ ਸਭਾ ਸ਼ੁਰੂ ਹੋਇਆ ਕਰੂ, ਜਦੋਂ ਦੋ ਦੋ ਸਾਲ ਨੂੰ ਵੀ ਸਭ ਤੋਂ ਪਹਿਲਾਂ ਗਿਆਰਾਂ ਵਜੇ ਉਹਨਾਂ ਨੇ ਇਹ ਹੁੰਦਾ, ਇਹ ਭਗਤ ਸਿੰਘ ਦਾ ਕਰਾਇਆ, ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਨੂੰ ਪਹਿਲੀ ਵਾਰ ਤੇਈ ਮਾਰਚ ਨੂੰ ਦੋ ਹਜ਼ਾਰ ਅਠਾਰਾਂ ਨੂੰ।
ਠੀਕ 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 ਹੈ।
ਉਹਨਾਂ ਨੂੰ ਪਤਾ ਹੀ ਨਹੀਂ, ਉਹ ਤਾਂ ਸੌ ਕੇ ਮੁੜਾ ਉਹਨਾਂ ਨੂੰ ਪਤਾ ਹੀ ਉਹਨਾਂ ਨੂੰ
ਵੀਡੀਓ ਪਈਆਂ ਨੇ, ਉਹਨਾਂ ਨੂੰ ਕੀ ਪਤਾ ਯਾਰ, ਗੱਲ ਨਹੀਂ ਬਾਤ ਨਹੀਂ ਲੈ ਜਾਂਦੀ ਕਹੀ।
ਉਹਨਾਂ ਨੂੰ ਤਨਖਾਹ ਮਿਲਦੀ, ਪਤਾ ਗੱਲ ਦਾ
ਤਨਖਾਹ ਵੀ ਲੈਂਦੇ, ਉਦੋਂ ਦੂਜਾ ਪਾਸਾ ਲੈਂਦੇ ਆ, ਤੋਂ ਗੱਲ ਨਹੀਂ ਬਾਤ।
ਗੁਪਤ ਪੈਸੇ।
ਤਨਖਾਹ ਕਿੰਨੀ ਹੈ ਬਾਈ ਜੀ? ਐਮਐਲਏ ਸਾਹਿਬ ਕਿੰਨੀ ਤਨਖਾਹ ਲੈਂਦੇ?
ਪੱਚੀ ਹੈ ਜੀ, ਪੱਚੀ ਹਜ਼ਾਰ ਟੋਟਲ ਬੇਸਿਕ ਪੇ ਹੈ ਜੀ ਐਮਐਲਏ ਦੀ।
ਪੱਚੀ ਹਜ਼ਾਰ ਰੁਪਏ। ਹੋਰ ਅੱਛਾ, ਹੁਣ ਤੁਸੀਂ ਦੱਸੋ, ਮੇਰੀ ਪੰਜਾਹ, ਮੈਂ ਦਸ ਦਿਨਾਂ 'ਚ ਮੇਰੀ ਗੱਡੀ ਤੇਲ ਖਾ ਜਾਂਦੀ ਪੰਜਾਹ। ਹੁਣ ਅੱਜ ਅੱਜ ਤੋਂ ਬਾਅਦ ਜਾਊਂਗਾ ਪੰਜ ਗਰਾਈਆਂ, ਉਹ ਤੋਂ ਬਾਅਦ ਉਹ ਉਧਰ ਗੋਇੰਦਵਾਲਾ, ਉਹ ਤੋਂ ਬਾਅਦ ਸਾਦਕ, ਰਾਤ ਨੂੰ ਫਰੀਦਕੋਟ, ਫਰੀਦਕੋਟ ਰਾਤ ਨੂੰ ਫਿਰ ਸੰਗਰੂਰ ਆਊਂਗਾ, ਠੀਕ ਹੈ।
ਫਰੀਦਕੋਟ ਕੋਲੇ, ਫਰੀਦਕੋਟ ਕੋਲੇ ਤੜਕੇ ਨੂੰ
ਮੈਂ ਤਾਂ ਨਹੀਂ ਥੱਕ ਥੱਕਦਾ ਮੈਂ ਤਾਂ।
ਮਾਨ ਸਾਹਿਬ, ਇੱਕ ਉਹ ਕੈਪਟਨ ਵਾਲੀ ਉਹ ਟਾਈਮ ਟੇਬਲ ਦੱਸਿਓ ਵੀ ਕਿਵੇਂ ਕੀ ਹੁੰਦਾ ਹੈਗਾ, ਉਹ ਕਿਵੇਂ ਤਿਆਰ ਹੁੰਦਾ ਹੈਗਾ।
ਮੜ ਜਾ ਖੜ ਗਏ
ਖੜੇ ਹੋਏ
ਇਹ ਇਹ ਤੁਸੀਂ ਨਜ਼ਾਰੇ ਲੈਂਦੇ ਹੋ,
ਆ ਪਹਿਲੇ, ਉਹ ਪਹਿਲੇ ਨੰਬਰ ਤੇ ਐ ਭਾਈ ਬੀਬੀ ਐ
ਇਹ ਲੈਂਦੇ ਨਜ਼ਾਰੇ, ਆ ਸੁਣਾਈ ਤੇਰਾ ਮਾਂ ਯਾਰ।
ਐ ਨਹੀਂ ਜੀ, ਛੋਟੇ ਕਰਕੇ ਖੁਸ਼ ਹੋ ਜਾਂਦੇ ਬੜਾ ਬਜ਼ੁਰਗਾਂ ਕੇ ਸਹੀ।
ਨਹੀਂ ਮਾਨ ਸਾਹਿਬ, ਇੱਕ ਗੱਲ ਹੋਰ ਹੈ, ਜਿਹੜਾ ਹੁਣ ਸਾਨੂੰ ਤੁਸੀਂ ਸਿਖਾਤਾ, ਅਸੀਂ ਨਜ਼ਾਰੇ ਇਹਨਾਂ ਨੂੰ ਵੀ ਦਵਾ ਦਾਂਗੇ ਜਿੱਦੇ ਹੁਣ ਆਏ ਕਿਤੇ ਗੱਲਾਂ ਅਸੀਂ ਕੁੱਟਾਂਗੇ।
ਹਾਂ।
ਹਾਂ,
ਅੱਛਾ, ਇੱਕ ਗੱਲ ਹੋਰ ਆ ਭਾਈ, ਕਦੇ ਐਮਪੀ ਐਮਐਲਏ ਆਏ ਬੈਠੇ ਦੇਖੇ ਨੇ ਕਦੇ?
ਕਦੋਂ ਮਿਲਦੇ ਨੇ ਗਨਮੈਨ,
ਕਦੇ ਨਹੀਂ।
ਮਿਲਦੇ ਹੀ ਨਹੀਂ, ਉਹ ਕਿੱਥੇ ਮਿਲਦੇ ਨੇ?
ਗਨਮੈਨ ਪਕੜ।
ਆਈ ਰੋਟੀ ਖਾਇਆ ਘਰੇ ਬਹਿ ਕੇ।
ਹਾਂ, ਕਰੇ ਰੁਕ ਜੋ ਯਾਰ।
ਨਾਲੇ ਖਾਸ ਕਰਕੇ ਤਾਂ ਗੋਬਿੰਦਪੁਰਾ ਤਾਂ ਬਾਹਰ ਹੀ ਨਿਕਲ ਜਾਂਦੇ ਨੇਗੇ, ਕਹਿੰਦੇ ਨੇ ਪਿੰਡ ਸੋਹਣਾ ਕਬੀ ਚੱਲ ਗਏ।
ਬਾਈ ਜੀ, ਵੱਡੀ ਗੱਲ ਤਾਂ ਇਹ ਆ, arvind kejriwal ਨੇ ਇਹਨਾਂ ਨੂੰ ਧਰਤੀ ਤੇ ਲਿਆਂਦਾ ਲੀਡਰਾਂ ਨੂੰ ਵੀ। ਇੱਕ ਮੈਂ ਦਿੱਲੀ ਦੇ school ਆਪ ਦੇਖ ਕੇ ਆਇਆ ਕਾਫੀ, ਮੈਂ ਨਾਲ ਵੀ ਲੈ ਕੇ ਆਇਆ ਕਾਫੀ ਹੈ, ਬਿੱਲੂ ਵੀ ਨਾਲ ਜਾ ਕੇ ਆਇਆ, ਕਾਫੀ ਜਾ ਕੇ ਆਏ ਨੇ।
ਹਾਂਜੀ, ਆਪਾਂ ਹਾਂ ਦੇਖ ਰਹੇ ਹਾਂ।
ਤੁਹਾਨੂੰ ਵੀ ਮੈਂ ਬੇਨਤੀ ਕਰਦਾ, ਚੱਲੇ ਉੱਥੇ। ਯਾਨੀ ਕਿ ਇੱਕ ਪਾਸੇ ਜੱਜ ਦਾ ਜਵਾਕ ਬੈਠਾ ਨਾਲ ਬੈਂਚ ਤੇ ਹੈ, ਡੀਸੀ ਦਾ ਬੈਠਾ, ਇੱਕ ਮਜ਼ਦੂਰ ਦਾ, ਰਿਕਸ਼ੇ ਵਾਲੇ ਦਾ ਬੈਠਾ।
ਡੀਸੀ ਦਾ, ਰਿਕਸ਼ੇ ਵਾਲੇ ਦਾ, ਤਿੰਨੇ ਇਕੱਠੇ ਪੜ੍ਹ ਰਹੇ ਇੱਕ ਬੈਂਚ ਤੇ।
ਐਦੋਂ ਵੱਡੀ ਕੀ ਗੱਲ? ਇੱਕ ਬੈਂਚ ਤੇ ਪੜ੍ਹਦੇ ਆ, ਹੋ ਹੀ ਨਹੀਂ ਸਕਦਾ, ਆਪਾਂ ਸੋਚ ਵੀ ਨਹੀਂ ਸਕਦੇ ਪੰਜਾਬ ਵਾਲੇ।
ਦੱਸੋ ਯਾਰ, ਆਪਾਂ ਸੋਚ ਸਕਦੇ ਹਾਂ ਯਾਰ ਡੀਸੀ ਦੇ ਜਵਾਕ ਨਾਲ ਆਪਣਾ ਬੱਚਾ ਪੜ੍ਹ ਲੂਗਾ? ਆਹ ਕਰਤਾ ਉਹਨੇ ਉੱਥੇ
ਰਿਜ਼ਲਟ ਵੀ ਟੌਪ ਤੇ ਆਉਂਦਾ, ਪ੍ਰਾਈਵੇਟ ਸਕੂਲਾਂ ਨਾਲੋਂ ਵੱਧ ਆਉਂਦਾ ਰਿਜ਼ਲਟ।
ਵੱਧ ਹੁੰਦਾ ਛਿਆਨਵੇਂ ਪਰਸੈਂਟ ਹੈ,
ਸਾਰੇ ਤੁਸੀਂ ਦੇਖਦੇ ਹੋ,
ਅੱਛਾ, ਇੱਕ
ਛਿਆਨਵੇਂ ਪਰਸੈਂਟ ਹੈ।
ਹਰੇਕ ਵਾਰੀ ਤੀਹ ਤੀਹ ਹਜ਼ਾਰ ਆਪਾਂ ਸਾਲ ਦਾ ਭਰੀ ਜਾਂਦੇ ਹਾਂ।
ਰੀਅਲਟੀ ਸੱਚਾਈ ਹੈ ਜੀ, ਅਸੀਂ ਉੱਥੇ lok sabha ਦੇ ਵਿੱਚ ਗਏ। ਦੇਖੋ, ਆਪਾਂ ਆਮ ਹੀ ਆ ਕੇ ਬੜੀ ਮੇਰਾ ਪਿੰਡ ਆ, ਮੈਂ ਸਿਰ ਪਰ ਰਹਿਣਾ ਸਾਰੇ, ਮਤਲਬ ਐਮਐਲਏ ਸਾਹਿਬ ਤਾਂ ਅਸੀਂ ਨਿੱਕੇ ਹੁੰਦੇ ਇਕੱਠੇ ਰਹੇ ਹੈਗੇ ਪਹਿਲਾਂ ਟੋਭਿਆਂ 'ਚ ਨਹਾਉਂਦੇ। ਤੇ ਉਸ ਦਾ ਸਾਨੂੰ ਮਾੜਾ ਜਿਹਾ ਫੋਨ ਕਰਾਈ ਐਮਐਲਏ ਸਾਹਿਬ, ਐਮਪੀ ਸਾਹਿਬ ਨੂੰ, ਆਪਣੇ ਮਾਨ ਸਾਹਿਬ ਨੂੰ, ਤੇ ਇਹ ਉਹਦੇ ਮੂਹਰੇ ਆ ਗਏ, ਨਹੀਂ ਜੀ ਕੋਈ ਐਮਪੀ ਨਹੀਂ ਆਉਂਦੇ ਹੈਗੇ ਗੇਟ ਤੇ ਲੈਣ। ਸਾਡਾ ਪੰਜ ਮਿੰਟਾਂ ਦੇ ਵਿੱਚ ਪਾਸ ਬਣਾ ਕੇ ਜੀ ਇਹਨਾਂ ਨੇ ਮਤਲਬ ਸਾਨੂੰ ਅੰਦਰ ਲੈ ਗਏ। ਇੱਕ ਹੋਰ ਚੀਜ਼ ਦੇਖੀ ਜੀ ਉੱਥੇ, ਉਹ ਬਾਹਰਲੇ ਬੱਚੇ ਵੀ parliament ਦੇ ਵਿੱਚ ਆਏ ਦੇਖਣ, ਉਹ ਕਰ ਦੇਖੋ ਜੀ bhagwant Mann ਜੀ ਆ ਰਹੇ ਹੈ। ਸਾਡਾ ਇੰਨਾ ਮਤਲਬ ਸੀਨਾ ਚੌੜਾ ਹੋ ਗਿਆ ਵੀ ਮਤਲਬ ਸਾਡਾ ਜਿਹੜਾ ਐਮਪੀ ਆ ਵੀ ਇਹਨੂੰ ਦੁਨੀਆ ਤੇ ਜਾਣਦੇ ਦੇਖਦੇ
ਉਹ ਤਾਂ modi modi ਨੂੰ ਪਾਣੀ
modi ਕਹਿੰਦਾ ਪੀਲੀ ਜਿਹੀ ਪੱਗ ਵਾਲਾ
ਹੈਗੇ,
ਪਿਲਾਉਣ ਲੱਗਦਾ ਸੀ
ਨਾਲ।
ਐ ਨਹੀਂ ਭੱਜ ਭੱਜ ਕੇ ਆਉਣ ਦੇਖਣ ਜੀ।
ਮੈਂ ਪਾਣੀ
ਹਾਂਜੀ, ਇੰਨਾ ਮਤਲਬ ਦੇਖਿਆ ਜੀ, ਇਹਨਾਂ ਨੂੰ ਮਤਲਬ ਪਿਆਰ ਕਰਦੇ।
ਤੇ ਹੋਰ ਤਾਂ ਐਮਪੀ ਲੋਕ ਜਾਣਦੇ ਨਹੀਂ, ਪੰਜ ਸੌ ਤਰਤਾਲੀ ਨੇ ਜੀ, ਕੌਣ ਜਾਣਦਾ ਮਾਨ ਸਾਹਿਬ ਦੀ
ਹਾਂਜੀ
ਉਹ ਤੋਂ ਅੱਡ ਪਛਾਣ ਆ ਜੀ।
ਫੋਟੋ ਨਾ ਕਰਦਾ।
ਨਹੀਂ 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 ਤਿੰਨ ਕੁ ਮਹੀਨੇ ਹੋਏ ਜਦੋਂ ਗਏ ਨੂੰ, ਮੈਂ ਮੇਰਾ ਮੇਰਾ ਬਣ ਗਿਆ ਇਮੇਜ ਵੀ ਲੜਾਕਾ ਹੈ ਬਹੁਤ, ਵੀ ਲੜਦਾ ਹੈ, ਕਿਉਂਕਿ ਮੈਂ ਕੁਰਸੀ ਤੇ ਬੈਠੇ ਨਹੀਂ ਤਿੰਨ ਮਹੀਨੇ।
ਹਾਂਜੀ। ਹੂੰ।
ਉਹ ਥਾੜ ਮੈਂ ਥੱਲੇ ਜਾ ਕੇ ਮਾੜੋ ਗੱਲ ਕੀ ਆ ਗੱਲ। ਅੱਛਾ, ਉਹ ਥੱਲੇ ਉਹ ਮੈਂ ਸੋਨੀਆ ਗਾਂਧੀ ਦਾ ਇੱਥੇ ਹੁੰਦਾ ਬੈਂਚ ਆ, ਮੂਹਰੀ ਸੀਟ ਤੇ ਬਹਿੰਦੇ ਨੇ, ਉਹਦੇ ਮੂਹਰੇ ਜਾਂਦਾ ਸੀ ਮੈਂ ਹਨਾ ਨਾਰੇ ਲਾਉਣ। ਤੇ ਉਹ ਮੈਨੂੰ ਦੱਸਿਆ ਕਿ ਉਹਨੂੰ ਹਰਿਆਣੇ ਦੇ ਐਮਪੀ ਨੂੰ ਪੁੱਛਿਆ ਉਹਨੇ, ਆਪਦੇ ਕਾਂਗਰਸ ਦੇ ਐਮਪੀ ਨੂੰ, ਸੋਨੀਆ ਗਾਂਧੀ ਨੇ ਕਿਹਾ ਵੀ ਇਹ ਇਹ ਕੌਣ ਹੈ? ਕਹਿੰਦਾ ਮੇਰੇ ਬਾਰੇ। ਉਹ ਕਹਿੰਦਾ, ਮੈਂ ਕਿਹਾ ਜੀ ਇਹੀ ਆਪੋਜੀਸ਼ਨ ਹੈ, ਹੁਣ ਇਹੀ ਬੋਲਿਆ ਕਰੂ, ਆਪਣਾ ਹੋਰ ਤਾਂ ਬੋਲਦਾ ਨਹੀਂ ਕੋਈ। ਹੈਂ। ਤੇ ਮਤਲਬ ਤਿੰਨ ਕੁ ਮਹੀਨਿਆਂ ਬਾਅਦ ਨਾ ਇੱਕ ਬੰਦਾ ਮੇਰੇ ਕੋਲ ਐਮਪੀ ਆਇਆ ਸੀ, ਕਹਿੰਦਾ ਯਾਰ ਇੱਥੇ ਕਹਿੰਦਾ ਪੰਜ ਪੰਜ ਸਾਲ ਚ ਲਾ ਜਾਂਦੇ ਨੇ ਉਰੇ, ਦਸ ਦਸ ਸਾਲ ਵੀ ਹੋ ਗਏ ਕਈਆਂ ਨੂੰ, ਨਾਂ ਨਹੀਂ ਜਾਣਦੇ ਉਹਨੂੰ। ਦੂਜਾ ਤੂੰ ਕਿੱਥੋਂ? ਕਹਿੰਦਾ ਆ ਆ ਬੰਦੇ ਨੂੰ ਕਹਿੰਦਾ ਯਾਰ ਦੋ ਮਹੀਨਿਆਂ ਚ ਨਾ ਪੰਜ ਸੌ ਤਰਤਾਲੀ ਜਾਣਦੇ ਨੇ। ਦੂਜਾ ਦੂਜਾ ਕਹਿੰਦਾ ਜੀ ਗਲਤ ਕਹਿ ਰਹੇ ਹੋ। ਉਹ ਕਹਿੰਦਾ ਇਹ ਗਲਤ ਨਹੀਂ ਕਹਿ ਰਿਹਾ, ਤੂੰ ਦੇਖ ਲੈ। ਉਹ ਕਹਿੰਦਾ ਮੈਂ ਰਾਜ ਸਭਾ ਵਾਲਾ, ਢਾਈ ਸੌ ਰਾਜ ਸਭਾ ਵਾਲਾ ਵੀ ਜਾਣਦਾ।
ਮੈਨੂੰ ਰਵਨੀਤ ਬਿੱਟੂ ਨੇ ਆਪ ਆਖਿਆ, ਕਹਿੰਦਾ ਠੀਕ ਹੈ, ਅਸੀਂ ਕਾਂਗਰਸ ਪਾਰਟੀ ਅਸੀਂ ਤਾਂ ਲੰਮੇ ਸਮੇਂ ਤੋਂ ਚੱਲੇ ਆ, ਫਸੇ ਹੋਏ ਆ।
ਹੂੰ।
ਕਹਿੰਦਾ ਵੀ ਹੀਰਾ, ਕਹਿੰਦਾ ਮਾਨ ਸਾਹਿਬ ਨੂੰ ਗਵਾ ਨਾ ਦਿਓ। ਮੈਨੂੰ ਆਖਿਆ ਨੇ lok sabha 'ਚ ਗਏ ਨੂੰ, ਕਹਿੰਦਾ ਹੀਰਾ ਬੰਦਾ, ਕਹਿੰਦਾ ਵੀ ਇਹਨੂੰ ਗਵਾ ਨਾ ਦਿਓ।
ਅੱਛਾ, ਹੁਣ ਕਹਿੰਦਾ ਰਵਨੀਤ ਬਿੱਟੂ ਨੇ ਮੈਨੂੰ ਇੱਕ ਗੱਲ ਦੱਸੀ, ਕਹਿੰਦਾ ਯਾਰ ਅਹ ਮੈਂ ਤਾਂ ਬੋਲਦਾ ਇੱਕ ਦਿਨ ਚਾਰ ਚਾਰ ਵਾਰੀ, ਕਿਉਂਕਿ ਮੈਂ ਹੱਥ ਹੀ ਖੜਾ ਕਰਨਾ, ਮੈਂ ਕਿਹੜਾ ਕਿਸੇ ਨੂੰ ਪੁੱਛਣਾ ਹੈ?
ਦੇਖੋ ਵਿਰੋਧੀ ਧਿਰ ਵਾਲੇ ਵੀ ਐਂ ਕਹਿੰਦੇ ਆਪਾਂ ਨੂੰ।
ਪ- ਪਾਰਟੀ ਦਾ ਲੀਡਰ ਮੈਂ ਹੀ ਹਾਂ ਉੱਥੇ, ਠੀਕ ਹੈ ਨਾ। ਕਹਿੰਦਾ ਰਵਨੀਤ ਬਿੱਟੂ ਦੀ ਮਾਂ ਕਹਿੰਦੀ ਰਵਨੀਤ ਬਿੱਟੂ ਨੂੰ, ਕਹਿੰਦੀ ਤੁਸੀਂ ਤਿੰਨ ਬੰਦੇ ਰੱਖੇ ਹੋਏ ਨੇ, ਆਪ ਮੱਥਾ ਮਾਰਦੇ ਹੋ ਸਾਰਾ ਦਿਨ, ਆਹ ਮੁੱਦਾ ਪਾ ਓਏ, ਆਹ ਬੋਲਾਂਗੇ ਓਏ, ਆਹ ਤਾਂ ਮਿਲੂ ਟਾਈਮ ਓਏ। ਕਹਿੰਦੀ ਮਹੀਨੇ 'ਚ ਇੱਕ ਅੱਧੀ ਵਾਰੀ ਬੋਲਦਾ। ਉਹ bhagwant Mann ਕਹਿੰਦੀ ਆਉਂਦਾ, ਆ ਕੇ ਦਿਨ 'ਚ ਚਾਰ ਵਾਰੀ ਬੋਲ ਕੇ ਹੋ ਜਾਂਦਾ। ਮੈਂ ਫਿਰ ਤੈਂ ਕੀ ਕਿਹਾ? ਕਹਿੰਦਾ ਮੈਂ ਕਿਹਾ ਵੀ ਫਰਕ ਹੈ ਬੇਬੇ, ਉਹ ਪਾਰਟੀ ਦਾ ਮਾਲਕ ਹੈ, ਅਸੀਂ ਪਾਰਟੀ ਦੇ ਨੌਕਰ ਹਾਂ। ਉਹਨੇ ਕਿਹੜਾ ਪੁੱਛਣਾ ਕਿਸੇ ਨੂੰ, ਖੜਾ ਹੋ ਕੇ ਬੋਲਣ ਲੱਗ ਜਾਂਦਾ। ਕਿਹੜਾ ਕੀ ਹੋਇਆ, ਮੈਂ ਆਇਆ ਤਿੰਨ ਕੁ ਵਜੇ, ਡਿਬੇਟ ਚੱਲਦੀ ਹੁੰਦੀ ਨਾ ਦੋ ਦੋ ਵਜੇ ਤੋਂ ਬਾਅਦ। ਤਿੰਨ ਵਜੇ ਮੈਂ ਆਇਆ, ਰਵਨੀਤ ਬਿੱਟੂ ਬੈਠਾ। ਮੈਂ ਕਾਹਤੇ ਡਿਬੇਟ ਚੱਲਦੀ ਹੈ? ਉਹ ਕਹਿੰਦਾ ਆਪਣੇ ਕੰਮ ਦੀ ਨਹੀਂ। ਮੈਂ ਕਿਹਾ ਕਿਵੇਂ, ਫਿਰ ਵੀ ਹੈ ਕਾਹਤੇ ਆ? ਉੱਧਰ ਕਹਿੰਦਾ ਤਾਮਿਲਨਾਡੂ 'ਚ ਕੋਈ ਹੜ੍ਹ ਹੁੜ ਆਏ ਨੇ ਉਹਨਾਂ ਬਾਰੇ। ਨਹੀਂ, ਮੈਂ ਕਿਹਾ ਮੈਂ ਤਾਂ ਬੋਲੂੰਗਾ। ਉਹ ਕਹਿੰਦਾ ਯਾਰ ਹੁਣ ਤਾਮਿਲਨਾਡੂ ਦੇ ਕੀ ਬੋਲੇਗਾ ਤੂੰ? ਉਹ ਮੈਂ ਕਿਹਾ ਤਾਮਿਲਨਾਡੂ ਨਹੀਂ, ਸ਼ੁਰੂ ਤਾਮਿਲਨਾਡੂ ਤੋਂ ਕਰੂੰ, ਇਹਨੂੰ punjab 'ਚ ਲਿਆ ਕੇ ਦੇਖੀ ਵਾਰ ਦਾ ਕਿਵੇਂ। ਕਹਿੰਦਾ ਕਰਤਾ ਹੱਥ ਖੜਾ, ਮੈਂ ਮਿਲ ਗਿਆ ਟਾਈਮ ਪਈ ਹੋਣੀ ਇੱਥੇ। ਮੈਂ ਕਿਹਾ जी अध्यक्ष जी, जो तमिलनाडु में बाढ़ आई है, बहुत ही नुकसान हुआ जान माल का, उसके लिए aam aadmi party संवेदना व्यक्त करती है जिनका नुकसान हुआ। बाढ़ में ज़्यादातर नुकसान किसानों का होता है, फसलें भी मर जाती हैं, उनके मवेशी भी मर जाते हैं, जो पशु होते हैं। कुछ इलाके ऐसे हैं देश में अध्यक्ष जी, जहां पे लोगों ने अपनी किस्मत में मान लिया कि हम बाढ़ग्रस्त इलाके के बसनीक हैं। जैसा कि हमारे punjab में घग्गर दरिया है, ਉਹ ਬਿੱਟੂ ਕਹਿੰਦਾ ਕਿੱਥੇ, वो मूनक होते हुए सरदूलगढ़ जाता है, इधर से खनौरी, इधर शतराना होते हुए, उसमें हर साल बाढ़ आती है।
ਪੰਜਾਬ ਚ
जितना पैसा मुआवजे का ऐलान किया जाता है उसका आधा पैसा भी उसकी सफाई के लिए लगा दिया जाए तो बाढ़ बंद हो सकती है। वरना घग्गर के इधर उधर जो बसते हैं, वो मंडवी है, मकोड़ साहब है, हैं वहां पे जाके आगे वो मूनक का एरिया है, तो वो जो गांव है वो अपनी किस्मत में ही मान चुके हैं हम इसमें, वो बचाव हो सकता है सर। ਮੈਂ ਕਿਹਾ ਬਹਿ ਗਿਆ, ਮੈਂ ਕਿਹਾ ਲੈ ਵੀ ਬਿੱਟੂ ਸਿੰਘ, ਲੈ ਹੁਣ ਸਰਦੂਲਗੜ੍ਹ ਸਰਦੂਲਗੜ੍ਹ ਵੀ ਜਿੱਤਾਂਗੇ, ਲਹਿਰਾ ਵੀ ਜਿੱਤਾਂਗੇ, ਸ਼ਤਰਾਣਾ ਵੀ ਜਿੱਤਾਂਗੇ, ਤੇ ਸਾਡੇ ਪਿੰਡਾਂ ਦੀਆਂ ਗੱਲਾਂ ਹੋਈ ਜਾਂਦੀਆਂ parliament 'ਚ। ਹਾਂ, ਕਹਿੰਦਾ ਯਾਰ ਕਿੱਥੇ ਮੂਨਕ, ਕਿੱਥੇ ਮੰਡਵੀ, ਕਿੱਥੇ ਤਾਮਿਲਨਾਡੂ, ਯਾਰ ਕਿੱਧਰੋਂ ਲਿਆਂਦੀ, ਐਂ ਕਰਦੇ ਆ ਅਸੀਂ। ਹਾਂ, ਉੱਥੇ ਮਾਮਲਾ ਤਾਂ ਸ਼ੁਰੂ ਕਰੋ ਨੈਸ਼ਨਲ ਲੈਵਲ ਦਾ, ਪਰ ਆਦੇ ਪੰਜਾਬ 'ਚ ਬਾੜ ਲਓ ਅਗਲੇ ਅੱਗੇ ਨੂੰ। ਹਾਂ, ਸੋ ਇਹਨਾਂ ਨੂੰ ਭੇਜਤੀ ਨਹੀਂ ਹੈਗਾ, ਪਤਾ ਹੀ ਨਹੀਂ ਹੈਗਾ ਇਹਨਾਂ ਨੂੰ chandumajra ਉਧਰ ਉਹ ਯਾਰ ਬਹੁਤ ਬੇਇੱਜ਼ਤੀ ਕਰਾਉਂਦਾ ਸਾਡੇ ਯਾਰ, ਕਚਿਆਣ ਜੀ ਆਉਣ ਲੱਗ ਜਾਂਦੀ ਹੈ, ਬੰਦਾ ਐਂ ਜੀ ਕਰ ਲੈਂਦਾ।
ਨਹੀਂ, chandumajra ਵਾਲੀ ਦੱਸ ਦਿਓ।
ਹੁਣ ਬਾਕੀਆਂ ਨੂੰ ਪਤਾ ਨਹੀਂ ਹੈਗਾ, ਉਹ ਮੈਨੂੰ ਕਹਿੰਦੇ ਨੇ aam aadmi party ਦਾ, ਮੈਂ ਕਿਹਾ ਨਾ ਭਰਾਵਾ ਇਹ ਨਹੀਂ ਹੈਗਾ। ਉਹਨਾਂ ਨੂੰ ਐਵੇਂ ਸਾਰੇ ਪੱਗ ਵਾਲੇ ਇਹਨਾਂ ਦੀ ਨੇ।
ਇਹ ਨਹੀਂ ਹੈਗਾ।
ਉਹ ਬੜੀ ਹਿੰਦੀ ਦੀ ਪੱਟੀ ਮੇਜ਼ ਕਰਦਾ ਨਾ ਉਹ ਵੀ ਤੂੰ ਪੰਜਾਬੀ ਬੋਲ, ਪੰਜਾਬੀ ਬੋਲ ਸਕਦੇ ਹੋ, ਮੈਂ ਵੀ ਤਾਂ ਪੰਜਾਬੀ ਚ ਬੋਲਿਆ ਸੀ ਨਾ।
ਹਾਂਜੀ ਹਾਂਜੀ
ਹਾਂ, ਪਰ ਲਾਲਾ ਪਰ ਲਾਲਾ ਜਿਹੜਾ ਮੁੱਦਾ ਸੀ ਹੈਨਾ, ਪੰਜਾਬੀ ਚ ਬੋਲ ਨਾ, ਹਿੰਦੀ ਚ ਵੀ ਪੰਗੇ ਲਊ ਫੜ। ਮੈਡਮ ਆਪਣਾ ਝੁੱਗਾ ਚਾ ਕੇ ਤੇ ਆਪਣਾ ਹੀ ਢੀਠ ਨੰਗਾ ਹੋਤਾ ਹੈ। ਉਹ ਕਹਿੰਦੀ ਇਹ ਕੀ ਹੋਤਾ ਹੈ? ਮੈਂ ਮੈਨੂੰ ਤਾਂ ਆਪ ਨਹੀਂ ਪਤਾ। ਜੋ ਸੁਖ ਛਾਜੂ ਕੇ ਚਵਾਰੇ ਉਹ ਬਲਖਨਾ ਬੁਖਾਰੇ। ਉਹ ਛਾਜੂ ਨਹੀਂ ਹੁੰਦਾ, ਉਹ ਛੱਜੂ ਹੁੰਦਾ, ਉਹ ਕੰਨੇ ਲਾ ਲੈਂਦਾ ਯਾਰ। ਪੰਜਾਬ ਪੰਜਾਬੀ ਨੂੰ ਕੰਨਾ ਲਾ ਲੈਂਦਾ। ਹੋਰ ਬੜਾ ਕੁਝ ਉਹਨਾਂ ਬਹੁਤ ਹਾਸਾ ਮੱਚਦਾ ਯਾਰ ਉਹਦੇ, ਹਿੰਦੀ ਮੂਹਰੇ ਭਜਾ ਦਿੰਦਾ ਉਹ। ਕਹਿੰਦਾ ਮੈਡਮ punjab में चोर और कुत्ती रल गए हैं, रोडा पोडा किया जा रहा है punjab को, दरख्तों को बांटा जा रहा है। ਉਹਨਾਂ ਨੂੰ ਕੀ ਪਤਾ। ਪਰ ਇਹ ਨਾ ਦੇਖੋ, ਮੈਂ ਤੁਹਾਡੇ 'ਚ ਤਾਂ ਚਲੋ ਮੈਂ ਏਦਾਂ ਹੀ ਆਉਣਾ, ਤੁਹਾਡੇ ਤੇ ਥੋੜੀ ਸ਼ਕਤੀਆਂ ਵਰਤਣ ਆਇਆ। ਸ਼ਕਤੀਆਂ ਦਿੱਤੀਆਂ ਤੁਸੀਂ ਨੇ, ਤੁਹਾਡੇ ਤੇ ਕਿਉਂ ਵਰਤਾਂ ਮੈਂ? ਸ਼ਕਤੀਆਂ ਤੁਸੀਂ ਦਿੱਤੀਆਂ ਨੇ ਅਫਸਰਾਂ ਤੇ ਵਰਤਣ ਵਾਸਤੇ, ਤਾਂ ਕਿ ਤੁਹਾਡੇ ਵਾਸਤੇ ਉਹ ਕੰਮ ਕਰਨ। ਜਿਵੇਂ ਬਰਨਾਲੇ ਡੀਸੀ ਵਾਲੀ ਗੱਲ ਸੁਣੀ?
ਹਾਂਜੀ ਹਾਂਜੀ।
ਹਾਂ, ਬਰਨਾਲੇ ਬਰਨਾਲੇ ਡੀਸੀ ਜਦੋਂ ਮੈਂ ਨਵਾਂ ਨਵਾਂ ਜਿੱਤਿਆ, ਅਕਾਲੀ ਦਲ ਦੀ ਸਰਕਾਰ ਸੀ ਚੌਦਾਂ ਚ, ਇਹਨਾਂ ਨੇ ਡੀਸੀ ਲਾਤਾ ਆਪਦਾ ਖਾਸ ਬੰਦਾ, ਕਹਿੰਦੇ bhagwant Mann ਦੇ ਕੰਮ ਰੋਕੀ ਚਲੀ ਵੀ ਲੋਕ ਪਛਤਾਉਣ ਵੀ ਯਾਰ ਇਹ ਕੰਮ ਤਾਂ ਹੁੰਦੇ ਨਹੀਂ, ਛੱਡੋ ਪਰੇ।
ਸੁਣਾ ਦਿਓ ਜੀ ਇਹਨਾਂ ਨੂੰ, ਭੈਣਾਂ ਨੇ ਵੀ ਸੁਣੀ ਹੈ। ਹੈ।
ਮੈਨੂੰ ਕਹਿੰਦੇ ਕੰਮ ਰੋਕਦੇ, ਮੈਂ ਕਿਹਾ ਟਾਈਮ ਲਾਓ। ਟਾਈਮ ਲਿਆ, ਮੈਂ ਗਿਆ, ਦਾ ਫਾਈਲਾਂ ਹੀ ਚੈੱਕ ਕਰਦਾ ਕਰਦਾ ਕਹਿੰਦਾ ਆਓ ਜੀ ਐਮਪੀ ਸਾਹਿਬ, ਬੈਠਾ ਬੈਠੇ। ਹਫ਼ਤੇ ਬਾਅਦ ਫੇਰ ਗਿਆ, ਫੋਨ ਜਿਹਾ ਸੁਣਦਾ ਸੁਣਦਾ ਬੈਠਾ ਬੈਠਾ ਕਹਿੰਦਾ ਆਓ ਜੀ ਸਾਹਿਬ। ਮੈਂ ਚਲਾ ਗਿਆ ਉੱਥੇ ਦਿੱਲੀ। ਮੈਂ ਸੀਨੀਅਰ ਜਿਹੜੇ ਬੰਗਾਲ ਵਾਲੇ ਨੇ ਉਹਨਾਂ ਨਾਲ ਗੱਲ ਕਰ ਲਈ, ਮਮਤਾ ਬੈਨਰਜੀ ਨਾਲ। ਮੈਂ ਐਂ ਕਰਦਾ, ਉਹ ਕਹਿੰਦੇ ਲੈ ਇੱਥੋਂ ਪ੍ਰੋਟੋਕਾਲ ਬੁੱਕ ਲੈ ਜਾ, ਇੱਥੇ ਕਮੇਟੀ ਹੈ। ਉੱਥੋਂ ਮੈਂ ਗਿਆ, ਪ੍ਰੋਟੋਕਾਲ ਬੁੱਕ ਲੈ ਲਈ ਵੀ ਐਮਪੀ ਦੇ ਕੀ ਅਧਿਕਾਰ ਨੇ, ਜਦੋਂ ਜਾਊਗਾ ਅਫਸਰਾਂ ਨੂੰ ਕੀ ਕਰਨਾ ਪਊਗਾ। ਅੰਗਰੇਜ਼ੀ ਸੀ ਮੈਂ ਪੜ੍ਹ ਲਈ ਸਾਰੀ, ਉਹ ਪੜ੍ਹ ਕੇ ਮੈਂ ਨਿਸ਼ਾਨੀ ਲਾ ਲਈ। ਮੈਂ ਕਿਹਾ ਵੀ ਹੁਣ ਬਰਨਾਲੇ ਵਾਲੇ ਤੋਂ ਲੈ ਲਓ ਟਾਈਮ ਹੋ ਡੀਸੀ ਤੋਂ, ਜਿਹੜਾ ਧੌਣ ਚ ਗਿੱਲਾ ਫਸਿਆ ਹੋਇਆ ਕੱਢੀਏ ਉਹਦਾ। ਲੋਕਾਂ ਨੂੰ ਸਮਝਦੀ ਕੱਖ ਨਹੀਂ ਯਾਰ ਇਹ। ਲੈ ਲਿਆ ਟਾਈਮ। ਮੈਂ ਗਿਆ, ਬੈਠਾ ਬੈਠਾ ਹੀ ਮੈਨੂੰ ਕਹਿੰਦਾ ਆਓ ਜੀ ਐਮਪੀ ਸਾਹਿਬ। ਮੈਂ ਕਿਹਾ ਨਾ। ਮੈਂ ਕੱਢ ਕੇ ਉਹਦੇ ਟੇਬਲ ਤੇ ਰੱਖਤੀ ਬੁੱਕ। ਮੈਂ ਕਿਹਾ ਪ੍ਰੋਟੋਕਾਲ ਬੁੱਕ ਹੈ lok sabha ਦੀ, ਸਤਾਰਾਂ ਨੰਬਰ ਪੇਜ ਪੜੋ, ਨਿਸ਼ਾਨੀ ਲੱਗੀ ਹੋਈ ਹੈ ਸਤਾਰਾਂ ਨੰਬਰ ਪੜਿਆ ਮੈਂ। ਉਹਤੇ ਲਿਖਿਆ D C can not sit until M P M P sit. D C ਓਨਾ ਚਿਰ ਬਹਿ ਨਹੀਂ ਸਕਦਾ ਜਿੰਨਾ ਚਿਰ ਐਮਪੀ ਨਹੀਂ ਬਹਿੰਦਾ। ਪਹਿਲਾਂ ਖੜਾ ਹੋ, ਮੈਂ ਖੜਾ ਖੜਾ, ਸ਼ਾਬਾਸ਼ ਸ਼ਾਬਾਸ਼, ਖੜਾ ਹੋ ਗਿਆ ਖੜਾ। ਫਿਰ ਮੈਂ ਉਹ ਥੋੜਾ ਘੁੰਮਣ ਜਿਹੇ ਲੱਗ ਗਿਆ। ਮੈਂ ਚਲੋ ਹੁਣ ਤਾਂ ਬਹਿਣਾ ਤਾਂ ਹੈ ਹੀ ਨਹੀਂ, ਥੋੜਾ ਜਿਹਾ ਧੌਣ ਦਾ ਕਿੱਲਾ ਜਿਹਾ ਤਾਂ ਕੱਢ ਦਈਏ। ਹੂੰ ਉਹ ਤੋਂ ਬਾਅਦ ਕਹਿੰਦਾ ਕਰੀਏ ਜੀ ਗੱਲ। ਮੈਂ ਕਹਿੰਦਾ ਅਠਾਰਾਂ ਨੰਬਰ ਪੇਜ ਪੜ੍ਹ। ਅਠਾਰਾਂ ਨੰਬਰ ਪੇਜ ਤੇ ਲਿਖਿਆ D C have to receive and escort the member parliament from the main door of his office, ਕਿ ਡੀਸੀ ਜਿਹੜਾ ਹੈ ਉਹ ਮੈਂਬਰ parliament ਨੂੰ ਆਪਦੇ ਦਫ਼ਤਰ ਦੇ ਮੁੱਖ ਦਰਵਾਜ਼ੇ ਤੋਂ ਐਸਕੌਰਟ ਕਰਕੇ, ਸਵਾਗਤ ਕਰਕੇ ਲੈ ਕੇ ਜਾਊਗਾ। ਮੈਂ ਕਿਹਾ ਕਰ, ਮੈਂ ਹੁਣ ਬਾਹਰ ਨਿਕਲਦਾ, ਤੂੰ ਉੱਥੇ ਖੜ, ਮੈਂ ਆਉਣਾ ਬਸ ਜੂ ਮਾਰ ਕੇ। ਉਹਨੂੰ ਖੜਾਇਆ ਬਾਹਰ, ਮੈਂ ਜੂ ਮਾਰ ਕੇ ਆਇਆ, ਉੱਤਰ ਉੱਤਰ ਗਿਆ। ਜਦੋਂ ਮੈਂ ਹੱਥ ਮਿਲਾ ਕੇ ਕਹਿੰਦਾ ਸਤਿ ਸ਼੍ਰੀ ਅਕਾਲ ਬਾਈ ਜੀ। ਮੈਂ ਕਿਹਾ ਨਾ, ਉੱਨੀ ਨੰਬਰ ਪੇਜ ਪੜ੍ਹ, ਇਹਦੇ ਕੀ ਲਿਖਿਆ ਹੈ? ਜੈ ਹਿੰਦ ਸਰ ਕਹਿ ਤਾਂ ਜੈ ਹਿੰਦ ਸਰ। ਮੈਂ ਕਿਹਾ ਆ ਜਾ। ਉਦੋਂ ਬਾਅਦ ਉਹਨੇ ਸਾਰੇ ਡੀਸੀਆਂ ਨੂੰ, ਸਾਰੇ ਐਸਡੀਆਂ ਨੂੰ, ਏਡੀਸੀਆਂ ਨੂੰ, ਜਿਹੜੇ ਦੋਸਤ ਮਿੱਤਰ ਨੇ ਆਪ ਚ ਇਕੱਠੇ ਹੁੰਦੇ ਰਹੇ ਨੇ ਫੰਕਸ਼ਨਾਂ ਫੰਕਸ਼ਨਾਂ ਤੇ, ਉਹਨੂੰ ਸਾਰਿਆਂ ਨੂੰ ਦੱਸਤਾ। ਕਹਿੰਦਾ ਉਹਦੇ ਨਾਲ ਪੰਗਾ ਨਾ ਲੈ ਲਓ, ਕਹਿੰਦਾ ਆਪਾਂ ਨੂੰ ਸਸਪੈਂਡ ਕਰਾਉਣ ਲਈ ਜੇਲ੍ਹ 'ਚ ਨਹੀਂ ਫਿਰਦਾ। ਲੋਕਾਂ ਨੇ ਉਹਨੂੰ ਖੁਸ਼ ਕਰਿਆ ਕੋਈ ਵੀ ਅਫਸਰ ਦੱਬ ਲੈਂਦੇ ਨੇ ਨਾ ਅਨਪੜ੍ਹ ਲੀਡਰਾਂ ਨੂੰ। ਹੁਣ chandumajra ਮੂਹਰੇ ਡੀਸੀ ਥੋੜ੍ਹੀ ਜਿਹੀ ਅੰਗਰੇਜ਼ੀ ਬੋਲਦੇ, chandumajra ਕਹਿੰਦਾ ਸੱਚੀ ਕਹਿੰਦਾ ਜਿਹੜੇ ਮੈਨੂੰ ਸਮਝ ਨਹੀਂ ਅੰਗਰੇਜ਼ੀ ਆਉਂਦੀ ਨਹੀਂ, ਜਿਹੜਾ ਮੈਨੂੰ ਸਮਝ ਨਹੀਂ ਸੱਚ ਹੋਣਾ ਹੈਂ। ਉਹ ਉਹ ਡੀਸੀ ਫਿਰ ਉਹ ਕਰ ਲੈਂਦੇ ਨੇ, ਉਹਨੂੰ ਦੱਬ ਲੈਂਦੇ ਨੇ, ਆਪ ਹਿਸਾਬ ਨਾਲ ਕੰਮ ਕਰਾਈ ਜਾਂਦੇ ਨੇ ਅਫਸਰ। ਮੈਂ ਨਹੀਂ ਕਰਨ ਦਿੰਦਾ ਇਹ। ਆਪਾਂ ਤਾਂ ਪਹਿਲਾਂ ਉਹਨਾਂ ਨਾਲ ਆਰਗੂਮੈਂਟ ਕਰੀਦਾ ਵੀ ਆਪਾਂ ਹੁਣ ਜਿਵੇਂ ਉਹ ਕਰਦੇ ਹਾਂ ਉੱਥੇ ਵਿਜੀਲੈਂਸ ਮੋਨੀਟਰਿੰਗ ਕਮੇਟੀ ਦੀ ਮੀਟਿੰਗ, ਅਫਸਰਾਂ ਨੂੰ ਤਾੜੀਦਾ ਹੈ।
ਪਹਿਲੇ ਵਾਰੀ ਹੁੰਦੇ ਆ, ਪਤਾ ਹੀ ਨਹੀਂ ਜੀ ਮੋਟਰ ਦੀ ਹੁੰਦੀ ਸੀ।
ਹੈਂ, ਕਿਸੇ ਨੂੰ ਪਤਾ ਹੀ ਨਹੀਂ ਸੀ। ਮੈਂ ਤਾਂ ਲੋਕਾਂ ਨੂੰ ਬੁਲਾ ਕੇ ਲੈ ਪਤਾ ਚੱਲ ਜਾਓ ਤੁਸੀਂ
ਕੰਮ ਵੀ ਹੁੰਦੇ ਆ।
ਕਹਾ ਹਾਂ, ਫਿਰ ਡਰਦੇ ਨਾ ਫਿਰ ਉਹ ਵੀ ਯਾਰ ਝਿੜਕਾਂ ਪੈਣਗੀਆਂ, ਮੈਂ ਸਾਈਨ ਨਹੀਂ ਕਰਦਾ ਫਿਰ ਅਗਲੇ ਏਜੰਡੇ ਤੇ। ਪਹਿਲਾਂ ਪਹਿਲਾਂ ਵਾਲਾ ਪਾਸ ਕਰਾਓ, ਜਿੰਨੇ ਚਿਰ ਤੁਸੀਂ ਲੋਕਾਂ ਨੂੰ ਦੱਸੋ ਕਿੱਥੇ ਕਿੰਨੇ ਪੈਸੇ ਦਿੱਤੇ ਨੇ, ਕਿੱਥੇ ਕੀ ਕੀਤਾ। ਕਾਗਜ਼ਾਂ 'ਚ ਸਕੀਮਾਂ ਬਣਾ ਰੱਖੀਆਂ ਨੇ, ਕਾਗਜ਼ਾਂ 'ਚ ਕਾਗਜ਼ਾਂ 'ਚ ਤਾਂ ਪਹਿਲਾਂ ਤੁਹਾਡੇ ਪਿੰਡ ਦੀਆਂ ਗਲੀਆਂ ਵੀ ਚਾਂਦੀ ਦੀਆਂ ਹੋਣਗੀਆਂ, ਆਰਟੀ ਪਾ ਕੇ ਕਢਾ ਲਓ ਚਾਂਦੀ ਦੀਆਂ।
ਬਣ ਗਈਆਂ ਜੀ ਇਹ ਵੀ। ਹਾਂ ਹਾਂ।
ਹਾਂ, ਕਾਗਜ਼ਾਂ ਤੇ ਖਾ ਕੇ ਹੁਣੇ ਪਾ ਕੇ
ਬਹੁਤ ਕੁਛ ਕਾਗਜ਼ਾਂ 'ਚ ਹੋ ਜਾਂਦਾ ਥੋੜ੍ਹਾ ਕਈ ਸੜਕਾਂ ਜਿਹੀਆਂ ਨੇ ਜਿਹੜੀਆਂ ਜ਼ਰੂਰ।
ਲਿਖਦੇ ਹਾਂ ਕੁਝ ਨਵਾਂ ਹੁਣ। ਉਹ ਅੱਜ ਨਵੀਂ ਲਿਖੀ ਉਹਨੇ।